ਆਓ ਦੇਖੀਏ ਮੱਤੀ ਦੀ ਕਿਤਾਬ, ਉਹਦਾ 22 ਨੰਬਰ ਅਧਿਆਏ ਤੇ ਉਹਦੀ 37 ਤੇ 38 ਨੰਬਰ ਆਇਤ ਦੇ ਵਿੱਚ ਇਦਾਂ ਲਿਖਿਆ ਆ, ਅਤੇ ਉਹਨੇ ਉਸ ਨੂੰ ਕਿਹਾ, ਤੂੰ ਪ੍ਰਭੂ ਆਪਣੇ ਪਰਮੇਸ਼ਵਰ ਨੂੰ ਆਪਣੇ ਸਾਰੇ ਦਿਲ ਨਾਲ ਅਤੇ ਆਪਣੀ ਸਾਰੀ ਜਾਨ ਨਾਲ ਅਤੇ ਆਪਣੀ ਸਾਰੀ ਬੁੱਧ ਨਾਲ ਪਿਆਰ ਕਰ। ਵੱਡਾ ਅਤੇ ਪਹਿਲਾ ਹੁਕਮ ਇਹੋ ਹੈ। ਹਾਲੇਲੂਇਆ। ਸੋ ਸਾਨੂੰ ਪਹਿਲਾ ਤੇ ਵੱਡਾ ਹੁਕਮ ਨਿਊ ਟੈਸਟਾਮੈਂਟ ਦੇ ਵਿੱਚ ਇਹ ਮਿਲਿਆ ਕਿ ਆਪਣੇ ਪਰਮੇਸ਼ਵਰ ਨੂੰ ਆਪਣੇ ਸਾਰੇ ਦਿਲ ਨਾਲ, ਆਪਣੀ ਸਾਰੀ ਜਾਨ ਨਾਲ ਤੇ ਆਪਣੀ ਸਾਰੀ ਬੁੱਧ ਨਾਲ ਪ੍ਰੇਮ ਕਰ। ਭਾਵ ਵਿਖਾਵੇ ਦਾ ਨਹੀਂ ਹੋਣਾ ਚਾਹੀਦਾ ਪ੍ਰੇਮ, ਖੁਦਗਰਜੀ ਦਾ ਨਹੀਂ ਹੋਣਾ ਚਾਹੀਦਾ, ਸੋਚ ਵਿਚਾਰਾਂ ਵਾਲਾ ਨਹੀਂ, ਘਾਟਾ ਨਫਾ ਦੇਖ ਕੇ ਨਹੀਂ, ਪਰ ਤਨੋ ਮਨੋ ਧਨੋ, ਦਿਲ ਤੋਂ ਵੀ, ਦਿਮਾਗ ਤੋਂ ਵੀ, ਰੂਹ ਤੋਂ ਵੀ, ਜਿਸਮ ਤੋਂ ਵੀ, ਜਾਨ ਤੋਂ ਵੀ ਤੁਹਾਡਾ ਪ੍ਰੇਮ ਜਿਹੜਾ ਆ ਪਰਮੇਸ਼ਵਰ ਦੇ ਨਾਲ ਸੱਚਾ ਪ੍ਰੇਮ ਹੋਣਾ ਚਾਹੀਦਾ ਆ। ਹਾਲੇਲੂਇਆ। ਕਿਵੇਂ ਦਾ ਪ੍ਰੇਮ ਹੋਣਾ ਚਾਹੀਦਾ ਆ? ਬਸ ਦੋ ਚਾਰ ਜਣੇ ਹੀ ਜਾਗਦੇ ਆ। ਕਿਵੇਂ ਦਾ ਪ੍ਰੇਮ ਹੋਣਾ ਚਾਹੀਦਾ? ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਪਹਿਲਾਂ ਕਿਹਾ ਕਰੂੰਗੀ ਬੋਲੋ। ਕਿਵੇਂ ਦਾ ਪ੍ਰੇਮ ਹੋਣਾ ਚਾਹੀਦਾ? ਮੀਂਹ ਸ਼ੈੱਡ ਦੇ ਵਿੱਚ ਨਹੀਂ, ਬਾਹਰ ਆ, ਉਹਦਾ ਸਲਾਬਾ ਤੁਹਾਡੇ ਤੇ ਨਹੀਂ ਆਉਣਾ ਚਾਹੀਦਾ। ਤੁਹਾਡੇ ਅੰਦਰ ਰੂਹ ਦੀ ਅੱਗ ਬਲੀ ਹੋਈ ਆ, ਤੁਸੀਂ ਕੜਕ ਹੋਣੇ ਚਾਹੀਦੇ ਆ। ਹਾਲੇਲੂਇਆ। ਤਾਂ ਸਾਡਾ ਪਿਆਰ ਪਰਮੇਸ਼ਵਰ ਨਾਲ ਕਿਵੇਂ ਦਾ ਹੋਣਾ ਚਾਹੀਦਾ? ਹਾਂਜੀ ਹਾਂਜੀ, ਬਿਲਕੁਲ ਸੱਚਾ ਪ੍ਰੇਮ ਹੋਣਾ ਚਾਹੀਦਾ ਆ। ਦਿਲ ਤੋਂ ਵੀ, ਦਿਮਾਗ ਤੋਂ ਵੀ, ਰੂਹ ਤੋਂ ਵੀ, ਜਿਸਮ ਤੋਂ ਵੀ, ਜਾਨ ਤੋਂ ਵੀ। ਹਾਲੇਲੂਇਆ। ਇਹ ਸਾਡੇ ਲਈ ਪਹਿਲਾ ਹੁਕਮ ਆ ਪਰਮੇਸ਼ਵਰ ਦੇ ਵੱਲੋਂ ਤੇ ਇਹ ਹੀ ਵੱਡਾ ਹੁਕਮ ਆ। ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਪਰਮੇਸ਼ਵਰ ਜੀ ਦੇ ਨਾਲ ਪ੍ਰੇਮ ਰੱਖੀਏ, ਕਿਉਂਕਿ ਰੋਮੀਆਂ ਦੀ ਕਿਤਾਬ ਉਹਦਾ 8 ਨੰਬਰ ਅਧਿਆਏ ਤੇ ਉਹਦੀ 28 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ। ਆਜੋ ਆਪਾਂ ਦੇਖੀਏ। ਕਹਿੰਦਾ ਅਸੀਂ ਜਾਣਦੇ ਹਾਂ ਭਈ ਜਿਹੜੇ ਪਰਮੇਸ਼ਵਰ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਵਸਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਵਰ ਦੀ ਮਨਸ਼ਾ ਦੇ ਅਨੁਸਾਰ ਸੱਦੇ ਹੋਏ ਹਨ। ਹਾਲੇਲੂਇਆ।
ਅਸੀਂ ਜਾਣਦੇ ਆ ਭਈ ਜਿਹੜੇ ਪਰਮੇਸ਼ਵਰ ਨਾਲ ਪ੍ਰੇਮ ਰੱਖਦੇ ਆ, ਸਾਰੀਆਂ ਵਸਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ। ਕਿਹਨਾਂ ਦਾ ਭਲਾ ਹੁੰਦਾ ਆ? ਜਿਹੜੇ ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖਦੇ ਆ, ਫਿਰ ਸਾਰੀਆਂ ਹੀ ਚੀਜ਼ਾਂ ਰਲ ਕੇ ਉਹਨਾਂ ਦੇ ਲਈ ਭਲਾਈ ਪੈਦਾ ਕਰਦੀਆਂ ਆ। ਜੇ ਤੁਹਾਡਾ ਪਰਮੇਸ਼ਵਰ ਜੀ ਦੇ ਨਾਲ ਪ੍ਰੇਮ ਆ, ਇਹ ਜਿਹੜਾ ਬਾਹਰ ਮੀਂਹ ਪੈ ਰਿਹਾ ਆ, ਇਹਦੇ ਨਾਲ ਵੀ ਤੁਹਾਡਾ ਕੁਛ ਨਾ ਕੁਛ ਭਲਾ ਹੋ ਜਾਣਾ ਆ। ਜੇ ਤੁਹਾਡਾ ਪਰਮੇਸ਼ਵਰ ਦੇ ਨਾਲ ਪ੍ਰੇਮ ਆ, ਭਾਵੇਂ ਵੀਜ਼ੇ ਦੀ ਰਿਫਿਊਜ਼ਲ ਆਈ ਆ, ਸਮਝੋ ਕਿ ਉਸ ਰੁਕਾਵਟ ਦੇ ਵਿੱਚ, ਉਸ ਰਿਫਿਊਜ਼ਲ ਦੇ ਵਿੱਚ ਵੀ ਤੁਹਾਡੇ ਲਈ ਕੋਈ ਚੰਗੀ ਗੱਲ ਲੁਕੀ ਹੋਈ ਆ। ਜੇ ਤੁਸੀਂ ਪਰਮੇਸ਼ਵਰ ਦੇ ਨਾਲ ਸੱਚੇ ਦਿਲ ਤੋਂ ਪ੍ਰੇਮ ਕਰਦੇ ਆ, ਪਰ ਕਿਸੇ ਥਾਂ ਤੋਂ ਰਿਸ਼ਤਾ ਟੁੱਟ ਗਿਆ ਆ, ਸਮਝੋ ਕਿ ਉਹ ਰਿਸ਼ਤਾ ਟੁੱਟਣ ਵਿੱਚ ਵੀ ਕੋਈ ਭਲਾਈ ਸੀ, ਕਿਉਂਕਿ ਉਹ ਜੋ ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖਦੇ ਆ, ਸਾਰੀਆਂ ਚੀਜ਼ਾਂ ਮਿਲ ਕੇ ਉਹਨਾਂ ਦੇ ਲਈ ਭਲਾਈ ਪੈਦਾ ਕਰਦੀਆਂ ਹਨ। ਹਾਲੇਲੂਇਆ, ਹਾਲੇਲੂਇਆ। ਕੁਝ ਚੀਜ਼ਾਂ ਦਾ ਜ਼ਿੰਦਗੀ ਦੇ ਵਿੱਚ ਟੁੱਟ ਜਾਣਾ, ਝੜ ਜਾਣਾ, ਖਰਾਬ ਹੋ ਜਾਣਾ ਤੇ ਨਿਕਲ ਜਾਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜਦ ਤੱਕ ਉਹ ਨਿਕਲਦੀਆਂ ਨਹੀਂ, ਓਨੀ ਦੇਰ ਤੱਕ ਨਵੀਆਂ ਚੀਜ਼ਾਂ ਸਾਡੀ ਜ਼ਿੰਦਗੀ ਵਿੱਚ ਨਹੀਂ ਆਉਂਦੀਆਂ। ਕਈ ਵਾਰੀ ਅਸੀਂ ਟੁੱਟੀਆਂ ਹੋਈਆਂ ਚੀਜ਼ਾਂ ਨੂੰ ਹੀ ਸੰਭਾਲਦੇ ਰਹਿੰਦੇ ਆ, ਉਹਨਾਂ ਨੂੰ ਕੱਢਣ ਦੇ ਲਈ ਰਾਜੀ ਨਹੀਂ ਹੁੰਦੇ, ਔਰ ਸਾਨੂੰ ਲੱਗਦਾ ਕਿ ਇਹ ਟੁੱਟ ਕਿਉਂ ਗਈ। ਤੁਹਾਡੀ ਅਟੈਚਮੈਂਟ ਹੀ ਇੰਨੀ ਉਹਦੇ ਨਾਲ ਆ, ਜੇ ਉਹ ਬਿਲਕੁਲ ਟੁੱਟ ਨਾ ਜਾਂਦੀ, ਤੁਸੀਂ ਉਹਨੂੰ ਕਦੀ ਵੀ ਕੱਢਣਾ ਨਹੀਂ ਸੀ, ਪਰ ਪ੍ਰਭੂ ਉਸ ਨਾਲੋਂ ਬੈਸਟ ਤੁਹਾਨੂੰ ਦੇਣਾ ਚਾਹੁੰਦੇ ਆ। ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਕੋਈ ਰਿਸ਼ਤੇ ਹੋ ਸਕਦੇ ਆ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਲੋਕੀ, ਤੁਹਾਡੇ ਕੋਈ ਫਰੈਂਡਸ ਇਦਾਂ ਦੇ ਹੋ ਸਕਦੇ ਆ ਜਿਨ੍ਹਾਂ ਦੇ ਨਾਲ ਤੁਹਾਡੀ ਅਣਬਣ ਹੋ ਜਾਂਦੀ ਆ, ਔਰ ਤੁਹਾਨੂੰ ਲੱਗਦਾ ਕਿ ਮੈਂ ਤਾਂ ਕੁਛ ਵੀ ਬੁਰਾ ਨਹੀਂ ਕੀਤਾ, ਫਿਰ ਮੇਰੇ ਨਾਲ ਇਦਾਂ ਕਾਹਤੇ ਹੋ ਗਿਆ, ਇਹਨੇ ਇਦਾਂ ਕਿਉਂ ਕੀਤਾ? ਪਰਮੇਸ਼ਵਰ ਨੇ ਹੋ ਲੈਣ ਦਿੱਤਾ। ਜੇ ਇਦਾਂ ਨਾ ਹੁੰਦਾ, ਕਦੀ ਵੀ ਤੁਹਾਡੀਆਂ ਅੱਖਾਂ ਖੁੱਲਣੀਆਂ ਨਹੀਂ ਸੀ, ਉਹਨੇ ਜਾਣਾ ਨਹੀਂ ਸੀ, ਉਹਨੇ ਤੁਹਾਡਾ ਕੁਛ ਨਾ ਕੁਛ ਬਹੁਤ ਨੁਕਸਾਨ ਕਰ ਦੇਣਾ ਸੀ, ਜਾਂ ਤੁਸੀਂ ਉਹਦੇ ਨਾਲ ਚਿਪਕੇ ਰਹਿਣਾ ਸੀ, ਤੁਸੀਂ ਜ਼ਿੰਦਗੀ 'ਚ ਕਦੀ ਵੀ ਅੱਗੇ ਨਹੀਂ ਵੱਧ ਸਕਣਾ ਸੀ। ਕੁਝ ਲੋਕਾਂ ਦਾ ਤੁਹਾਡੀ ਜ਼ਿੰਦਗੀ ਚੋਂ ਚਲਿਆ ਜਾਣਾ ਬਰਕਤ ਦਾ ਕਾਰਨ ਹੁੰਦਾ। ਜਦੋਂ ਉਹ ਚਲੇ ਜਾਂਦੇ ਆ, ਜਾਂ ਤੁਸੀਂ ਵੱਡੇ ਨੁਕਸਾਨ ਤੋਂ ਬਚ ਜਾਂਦੇ ਆ, ਜਾਂ ਤੁਸੀਂ ਬਹੁਤ ਉੱਚੇ ਚੱਕੇ ਜਾਂਦੇ ਆ, ਕਿਉਂਕਿ ਉਹ ਸਾਰੀਆਂ ਚੀਜ਼ਾਂ ਜੋ ਵੀ ਤੁਹਾਡੇ ਨਾਲ ਹੋਣਗੀਆਂ, ਉਹ ਭਲਾ ਪੈਦਾ ਕਰਨਗੀਆਂ, ਜੇਕਰ ਤੁਸੀਂ ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖਦੇ ਹੋ। ਹਾਲੇਲੂਇਆ। ਤੇ ਜੇ ਤੁਸੀਂ ਚਾਹੁੰਦੇ ਆ ਸਾਰੀਆਂ ਚੀਜ਼ਾਂ ਤੁਹਾਡੇ ਲਈ ਭਲਾ ਪੈਦਾ ਕਰਨ, ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖਣਾ ਸ਼ੁਰੂ ਕਰ ਦਿਓ। ਹਾਲੇਲੂਇਆ। ਸੋ ਮੈਂ ਯਕੀਨ ਕਰਦੀ ਹਾਂ ਕਿ ਅੱਜ ਦੇ ਇਸ ਵਚਨ ਦੇ ਪੜ੍ਹੇ ਤੇ ਸੁਣੇ ਜਾਣ ਤੇ ਤੁਹਾਡੇ ਉੱਤੇ ਪਰਮੇਸ਼ਵਰ ਦੀ ਵੱਡੀ ਕਿਰਪਾ ਹੋਈ ਆ, ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਜੀਵਨ ਦੇ ਵਿੱਚ ਆਈ ਆ। ਤੁਸੀਂ ਜ਼ਰੂਰ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਇਸ ਵਚਨ ਨੂੰ ਲੈ ਕੇ ਨਿਹਾਲ ਹੋਵੋਗੇ, ਬਰਕਤ ਪਾਓਗੇ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੇਨ। ਹਾਲੇਲੂਇਆ।